ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਕਿਸ਼ਨਪੁਰੇ ਰਹਿੰਦੇ ਸੀ, ਉੱਥੇ ਸੰਤ ਵਿਸਾਖਾ ਸਿੰਘ ਜੀ ਨੇ ਉਹਨਾਂ ਦੀ ਸੰਪਟ ਪਾਠ ਤੇ ਡਿਊਟੀ ਲਾ ਦਿੱਤੀ। ਸੰਪਟ ਪਾਠ ਕਰਨ ਲਈ ਬਾਬਾ ਜੀ ਸਾਹਿਬ ਕੋਟ ਗਏ ਹੋਏ ਨੇ। ਸਰਦਾਰ ਲਾਲ ਸਿੰਘ ਜੀ ਦੇ ਗ੍ਰਹਿ ਵਿਖੇ ਸਪਤਾਹ ਪਾਠ ਪ੍ਰਾਰੰਭ ਕੀਤਾ ਹੋਇਆ ਹੈ, ਜਿਨ੍ਹਾਂ ਦੇ ਭੋਗ ਦੇ ਸਮੇਂ ਦੇ ਉੱਤੇ ਸੰਤ ਵਿਸਾਖਾ ਸਿੰਘ ਜੀ ਪਹੁੰਚੇ ਨੇ ਅੰਮ੍ਰਿਤ ਵੇਲੇ। ਤਕਰੀਬਨ ਅੰਮ੍ਰਿਤ ਵੇਲੇ 6 ਵਜੇ ਸੰਪਟ ਪਾਠ ਦੀ ਸਮਾਪਤੀ ਹੋਈ, ਭੋਗ ਪਾਇਆ ਗਿਆ। ਭੋਗ ਪਾਉਣ ਤੋਂ ਉਪਰੰਤ ਅਰਦਾਸ ਹੁਕਮਨਾਮੇ ਤੋਂ ਬਾਅਦ ਸੰਤ ਵਿਸਾਖਾ ਸਿੰਘ ਜੀ ਇਹਨੇ ਬਚਨ ਕੀਤਾ ਕਿ ਜਥੇਦਾਰ ਜੀ ਭਾਈ ਬਲਵੰਤ ਸਿੰਘ, ਤੁਸੀਂ ਤਾਬਿਓਂ ਉੱਠ ਕੇ ਚੌਰ ਸਾਹਿਬ ਦੀ ਜਿਹੜੀ ਸੇਵਾ ਹੈ ਭਾਈ ਮੇਲ ਸਿੰਘ ਨੂੰ ਸੇਵਾ ਕਰਨ ਦਿਓ, ਤੁਸੀਂ ਸਾਡੇ ਕੋਲ ਪਹੁੰਚੋ। ਤਾਂ ਬਾਬਾ ਬਲਵੰਤ ਸਿੰਘ ਜੀ ਤਾਬਿਓਂ ਉੱਠ ਕੇ ਚੌਰ ਸਾਹਿਬ ਦੂਸਰੇ ਸਿੰਘ ਨੂੰ ਫੜਾ ਕੇ ਆਪ ਸੰਤ ਵਿਸਾਖਾ ਸਿੰਘ ਜੀ ਦੇ ਕੋਲ ਬੈਠ ਕੇ ਜਾ ਕੇ ਸੰਤ ਵਿਸਾਖਾ ਸਿੰਘ ਜੀ ਵਚਨ ਕਰਦੇ ਨੇ, ਭਾਈ ਲਾਲ ਸਿੰਘ ਜੀ, ਤੁਸੀਂ ਇਹ ਕਰਸੇ ਦੇ ਵਿੱਚ ਹੋਰ ਅੱਗ ਦੇ ਕੋਲੇ ਪਾ ਕੇ ਲੈ ਕੇ ਆਓ। ਲਾਲ ਸਿੰਘ ਜੀ ਕਰਸਾ ਲੈ ਕੇ ਹੋਰ ਕੋਲੇ ਲੈਣ ਚਲਿਆ ਗਿਆ ਅੱਗ ਵਾਲੇ। ਤਾਂ ਸੰਤ ਬਾਬਾ ਬਲਵੰਤ ਸਿੰਘ ਜੀ ਨੂੰ ਕਹਿਣ ਲੱਗੇ ਸੰਤ ਵਿਸਾਖਾ ਸਿੰਘ ਜੀ, ਭਾਈ ਬਾਣੀ ਵਿੱਚੋਂ ਜਿਹੜਾ ਸ਼ਬਦ ਤੈਨੂੰ ਸਮਝਾਇਆ ਹੋਇਆ ਹੈ, ਉਹ ਪੰਜ ਵਾਰੀ ਧੂਪ ਪਾ ਕੇ ਕਰਸੇ ਤੇ ਇੱਥੇ ਪੜ੍ਹ ਲੈਣਾ, ਫੇਰ ਸਾਰੇ ਘਰ ਦੇ ਵਿੱਚ ਧੂਪ ਲੈ ਕੇ ਸਾਰੇ ਦੇ ਕੇ ਆਉਣੀ ਹੈ, ਇਕੱਲੇ ਇਕੱਲੇ ਕਮਰੇ ਵਿੱਚ।
ਸੰਤ ਬਲਵੰਤ ਸਿੰਘ ਜੀ ਕਹਿਣ ਲੱਗੇ, ਸਤ ਬਚਨ ਜੀ। ਜਦੋਂ ਲਾਲ ਸਿੰਘ ਜੀ ਕੋਲੇ ਲੈ ਕੇ ਆਇਆ, ਬਾਬਾ ਜੀਆਂ ਨੇ ਮੁੱਠੀ ਧੂਪ ਦੀ ਭਰ ਕੇ ਉਹ ਕੜਸੇ ਵਿੱਚ ਪਾਈ ਅਤੇ ਜਿਹੜਾ ਸ਼ਬਦ ਸੰਤ ਵਿਸਾਖਾ ਸਿੰਘ ਜੀ ਨੇ ਬਾਣੀ ਵਿੱਚੋਂ ਦੱਸਿਆ ਸੀ ਵੀ ਇਹਦਾ ਪਾਠ ਕਰਨਾ ਹੈ, ਉਹ ਪੰਜ ਵਾਰੀ ਪਾਠ ਕੀਤਾ। ਪਾਠ ਕਰਕੇ ਬਾਬਾ ਜੀ ਕੜਸਾ ਲੈ ਕੇ ਸਾਰੇ ਘਰ ਦੇ ਵਿੱਚ ਬੜੇ ਪਿਆਰ ਦੇ ਨਾਲ ਧੂਪ ਦੇ ਕੇ ਆਏ। ਫਿਰ ਆ ਕੇ ਸਤਿਗੁਰਾਂ ਦੀ ਹਜ਼ੂਰੀ ਦੇ ਵਿੱਚ ਉਹ ਕੜਸਾ ਰੱਖ ਦਿੱਤਾ। ਰੱਖਣ ਤੋਂ ਬਾਅਦ ਬਾਬਾ ਜੀ ਜਦੋਂ ਧੂਫ ਦੇਣ ਗਏ ਸੀ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਰਹੇ। ਫਿਰ ਆ ਕੇ ਵੀ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਹਨ। ਸੰਤ ਵਿਸਾਖਾ ਸਿੰਘ ਜੀ ਨੇ ਕਈ ਵਚਨ ਗੁਪਤ ਰੱਖਣ ਲਈ ਕਹੇ। ਲਓ ਭਾਈ, ਆਹ ਜਿਹੜੇ ਵਚਨ ਨੇ, ਇਹ ਤੁਸੀਂ ਹਿਰਦੇ ਦੇ ਵਿੱਚ ਵਸਾਉਣੇ ਨੇ, ਇਹ ਵਸਾ ਕੇ ਰੱਖਣੇ ਨੇ। ਬਸ ਜਦੋਂ ਵੀ ਸਮਾਂ ਲੱਗੇ, ਤੁਸੀਂ ਇਹ ਸ਼ਬਦ ਪੜ੍ਹਨਾ ਰੋਜ਼, ਨਾਲੇ ਵਾਹਿਗੁਰੂ ਦਾ ਜਾਪ ਜਿੰਨਾ ਵੀ ਹੋ ਸਕੇ ਘਰ ਦੇ ਵਿੱਚ ਬਾਣੀ ਦਾ ਜਾਪ ਕਰਨਾ ਤੁਸੀਂ। ਸਾਰਾ ਪਰਿਵਾਰ ਇਕੱਠਾ ਹੋ ਕੇ ਬੈਠ ਜਾਇਆ ਕਰੋ, ਚਾਹੇ ਅੰਮ੍ਰਿਤ ਵੇਲਾ ਹੈ, ਚਾਹੇ ਸ਼ਾਮ ਨੂੰ, ਜਦੋਂ ਟਾਈਮ ਲੱਗੇ ਸਾਰੇ ਪਰਿਵਾਰ ਨੇ ਵਾਹਿਗੁਰੂ ਦਾ ਜਾਪ ਕਰਨਾ ਅੱਧਾ ਘੰਟਾ। ਇਸ ਤਰ੍ਹਾਂ ਸੰਤ ਵਿਸਾਖਾ ਸਿੰਘ ਜੀ ਭਾਈ ਲਾਲ ਸਿੰਘ ਜੀ ਦੇ ਸਾਰੇ ਪਰਿਵਾਰ ਨੂੰ ਇਹ ਵਚਨ ਕਰਦੇ ਹਨ। ਸਮਾਪਤੀ ਤੋਂ ਬਾਅਦ ਸਤਿਗੁਰਾਂ ਦਾ ਸਰੂਪ ਗੁਰੂ ਘਰ ਦੇ ਵਿੱਚ ਲਿਜਾਣ ਲਈ ਤਿਆਰ ਕਰਕੇ ਪੰਜ ਸਿੰਘ ਉਦਾਸ ਕਰਕੇ ਲੈ ਗਏ। ਫਿਰ ਸੰਤ ਬਾਬਾ ਵਿਸਾਖਾ ਸਿੰਘ ਜੀ ਨੇ ਜਲ ਪਾਣੀ ਛਕਿਆ ਅਤੇ ਨਾਲ ਹੀ ਜਥੇਦਾਰ ਸੰਤ ਬਲਵੰਤ ਸਿੰਘ ਜੀ ਨੇ ਵੀ ਜਲ ਪਾਣੀ ਛਕਿਆ ਤੇ ਭਾਈ ਮੇਲ ਸਿੰਘ, ਜਿਹੜਾ ਬਾਬਾ ਜੀ ਦੇ ਨਾਲ ਪਾਠ ਕਰਾ ਰਿਹਾ ਸੀ, ਉਹਨੇ ਵੀ ਛਕਿਆ। ਪ੍ਰਸ਼ਾਦਾ ਛਕਣ ਤੋਂ ਬਾਅਦ ਸੰਤ ਬਾਬਾ ਵਿਸਾਖਾ ਸਿੰਘ ਜੀ ਕਹਿਣ ਲੱਗੇ, ਚਲੋ ਤੁਸੀਂ ਭਾਈ ਕਿਸਨਪੁਰੇ ਲੰਘ ਚਲੋ, ਅਸੀਂ ਅੱਗੇ ਕਿਤੇ ਹੋਰ ਜਾ ਕੇ ਆਉਣਾ। ਐਂ ਕਹਿ ਕੇ ਆਪ ਸੰਤ ਵਿਸਾਖਾ ਸਿੰਘ ਜੀ ਉੱਥੋਂ ਅੱਗੇ ਨੂੰ ਚਲੇ ਗਏ। ਉਹਨਾਂ ਕੋਲ ਜੀਪ ਸੀ। ਸੰਤ ਬਲਵੰਤ ਸਿੰਘ ਜੀ, ਭਾਈ ਮੇਲ ਸਿੰਘ ਉੱਥੋਂ ਬੱਸ ਚੜ੍ਹ ਕੇ ਕਿਸਨਪੁਰ ਵੱਲ ਨੂੰ ਚੱਲ ਪੈਂਦੇ ਹਨ। ਜਦ ਨੂੰ ਇਹ ਪਹੁੰਚੇ ਤਾਂ ਉਦੋਂ ਥੋੜ੍ਹਾ ਚਿਰ ਬਾਅਦ ਹੀ ਸੰਤ ਵਿਸਾਖਾ ਸਿੰਘ ਜੀ ਵੀ ਕਿਸਨਪੁਰੇ ਆ ਗਏ। ਔਰ ਸੰਤ ਬਲਵੰਤ ਸਿੰਘ ਜੀ ਆਪਦੀ ਰੋਜ਼ ਦੀ ਜਿਹੜੀ ਕਿਰਿਆ ਕਰਮ ਕਰਦੇ, ਰੋਜ਼ ਪਰਮੇਸ਼ਰ ਦਾ ਨਾਮ, ਰੋਜ਼ ਹੀ ਜਿੰਨਾ ਕਰਦੇ 14 ਸੁਖਮਨੀ ਸਾਹਿਬ ਦੇ ਪਾਠ, ਬਸ ਉਹ ਕਰਦੇ ਹੀ ਰਹਿੰਦੇ ਸੀਗੇ। ਕਦੇ ਇਸ ਤਰ੍ਹਾਂ ਅਵੇਸਲੇ ਨਹੀਂ ਸੀ ਹੋਏ। ਨਾਮ ਸਿਮਰਨ ਕਰਨ ਦੇ ਵਿੱਚ ਕਦੇ ਵੀ ਢਿੱਲ ਨਹੀਂ ਸੀ ਆਉਣ ਦਿੰਦੇ। ਸੰਤ ਬਲਵੰਤ ਸਿੰਘ ਜੀ ਬੜੇ ਪਿਆਰ ਦੇ ਨਾਲ ਇਹ ਸਮਾਂ ਲੰਘਾ ਰਹੇ ਸਨ, ਪਰ ਕਿਸੇ ਨੂੰ ਵੀ ਜਿਹੜਾ ਆਪਦਾ ਅੰਦਰਲਾ ਭੇਤ ਸੀ ਨਾ, ਮਨ ਦੇ ਜਿਹੜੇ ਵਲਵਲੇ ਸੀ, ਉਹ ਕਿਸੇ ਨੂੰ ਦੱਸਦੇ ਨਹੀਂ ਸਨ, ਆਪਦੇ ਹਿਰਦੇ ਵਿੱਚ ਰੱਖਦੇ। ਕਿਸੇ ਨਾਲ ਕੋਈ ਵੀ ਗੱਲਬਾਤ ਕਰਦੇ, ਬਸ ਕਿਸੇ ਨੂੰ ਵੀ ਮਹਿਸੂਸ ਨਹੀਂ ਸੀ ਹੋਣ ਦਿੰਦੇ ਵੀ ਅਸੀਂ ਕੀ ਮਨ ਦੇ ਵਿੱਚ ਵਲਵਲੇ ਲਈ ਫਿਰਦੇ ਹਾਂ। ਆਪਦੀ ਮੌਜ 'ਚ ਹੀ ਰਹਿੰਦੇ, ਬਸ ਸਤਨਾਮ ਦਾ ਜਾਪ ਪਿਆਰ ਨਾਲ ਕਰਦੇ ਰਹਿੰਦੇ, ਹਰ ਇੱਕ ਦੇ ਨਾਲ ਮਿਲਾਪ ਰੱਖਦੇ, ਸਮੇਂ ਸਿਰ ਸੇਵਾ ਵੀ ਕਰਦੇ। ਸਮੇਂ ਦੇ ਨਾਲ ਸੰਤ ਵਿਸਾਖਾ ਸਿੰਘ ਜੀ ਦੇ ਕੋਲ ਜਾ ਕੇ ਵੀ ਉਹਨਾਂ ਦੀ ਸੇਵਾ ਕਰਦੇ ਰਹਿੰਦੇ ਅਤੇ ਉਹਨਾਂ ਨੂੰ ਬੇਨਤੀਆਂ ਕਰਦੇ ਰਹਿੰਦੇ, ਡੂੰਘੇ ਡੂੰਘੇ ਵਚਨਾਂ ਦੇ ਉਹਨਾਂ ਤੋਂ ਪੁੱਛਦੇ ਰਹਿੰਦੇ। ਬਹੁਤ ਕੁਝ ਸੰਤ ਬਾਬਾ ਬਲਵੰਤ ਸਿੰਘ ਜੀ ਨੇ, ਸੰਤ ਵਿਸਾਖਾ ਸਿੰਘ ਜੀ ਮਾਰਤੰਡ ਬਹੁਤ ਵਿਸ਼ਾਲ ਵਿਦਵਾਨ ਸਨ। ਉਹਨਾਂ ਕੋਲੋਂ ਬੜਾ ਕੁਝ ਸੰਤ ਮਹਾਰਾਜਾ ਨੇ ਪ੍ਰਾਪਤ ਕੀਤਾ।
ਸੰਤ ਬਾਬਾ ਬਲਵੰਤ ਸਿੰਘ ਜੀ ਜਦੋਂ ਵੀ ਸੰਗਤ ਦੇ ਵਿੱਚ ਵਿਚਰਨ ਲੱਗ ਗਏ ਸੀ, ਉਦੋਂ ਵੀ ਬਹੁਤ ਜਿਹੜਾ ਜਲ ਪਾਣੀ ਛਕਦੇ, ਉਹ ਵੀ ਅੱਠਾਂ ਪਹਿਰਾਂ ਪਿੱਛੋਂ ਹੀ ਪ੍ਰਸ਼ਾਦੇ ਦੋ ਛਕਦੇ, ਚਾਹ ਵੀ ਅੱਠਾਂ ਪਹਿਰਾਂ ਦੇ ਵਿੱਚ ਦੋ ਵਾਰੀ ਪੀਂਦੇ। ਇੰਨਾ ਕੰਟਰੋਲ ਰੱਖਦੇ ਮਨ ਤੇ, ਸਰੀਰ ਨੂੰ ਅਵੇਸਾ ਨਹੀਂ ਸੀ ਹੋਣ ਦਿੰਦੇ। ਤਾਂ ਹੀ ਤਾਂ ਰਾਤ ਨੂੰ ਸਮਾਂ ਜਦੋਂ ਲੱਗਦਾ, ਓਨਾ ਚਿਰ ਆਪਦਾ ਪਰਮੇਸ਼ਰ ਦਾ ਨਾਮ ਹੀ ਧਿਆਈ ਜਾਂਦੇ, ਸਿਮਰਨ ਕਰੀ ਜਾਂਦੇ। ਫਿਰ ਟਾਈਮ ਨਾਲ ਉੱਠ ਕੇ ਅੱਧੀ ਰਾਤੋਂ ਫਿਰ ਆਪਦਾ ਬਾਹਰ ਅੰਦਰ ਜਾ ਕੇ ਇਸ਼ਨਾਨ ਟਾਈਮ ਨਾਲ ਕਰਨਾ, ਦਾਤਨ ਕੁਰਲਾ ਟਾਈਮ ਨਾਲ ਕਰਨਾ, ਆ ਕੇ ਨਿਤਨੇਮ ਕਰਨਾ। ਨਿਤਨੇਮ ਤੋਂ ਬਾਅਦ ਦਰਬਾਰ ਸਾਹਿਬ ਦੀ ਡਿਊਟੀ, ਆਸਾ ਦੀ ਵਾਰ ਦੀ ਡਿਊਟੀ ਕਰਨੀ। ਇਸ ਤਰ੍ਹਾਂ ਬਾਬਾ ਜੀ ਕਿਸਨਪੁਰੇ ਆਪਦਾ ਸਮਾਂ ਲੰਘਾ ਰਹੇ ਸੀ ਪਿਆਰ ਨਾਲ, ਨਾਲੇ ਸੇਵਾ ਸਿਮਰਨ ਕਰਕੇ ਸੰਤ ਵਿਸਾਖਾ ਸਿੰਘ ਜੀ ਨੂੰ ਵੀ ਖੁਸ਼ ਰੱਖਦੇ। ਕਈ ਵਾਰੀ ਬਾਬਾ ਜੀ ਕਹਿੰਦੇ, ਅਸੀਂ ਬਾਬਾ ਜੀਆਂ ਕੋਲੋਂ ਆਉਣਾ, ਵਿਸਾਖਾ ਸਿੰਘ ਜੀਆਂ ਕੋਲੋਂ, ਸੰਤ ਮਾਨ ਸਿੰਘ ਜੀਆਂ ਕੋਲੋਂ ਚਲੇ ਜਾਣਾ, ਕਿਉਂਕਿ ਆਰਾਮ ਕਰਨ ਦਾ ਤਾਂ ਮਨ 'ਚ ਕਦੇ ਇੱਛਾ ਹੀ ਨਹੀਂ ਸੀ। ਉਹਨਾਂ ਕੋਲੋਂ ਵੀ ਸੰਤ ਵਿਸਾਖਾ ਸਿੰਘ ਜੀਆਂ ਦੇ ਬਚਨ ਸੁਣੀ ਜਾਣੇ, ਉਹਨਾਂ ਦੀ ਸੇਵਾ ਕਰੀ ਜਾਣੀ। ਇਸ ਤਰ੍ਹਾਂ ਉਹਨਾਂ ਕੋਲ ਵੀ ਕਈ ਵਾਰੀ 2-2 ਘੰਟੇ ਵੀ ਲੱਗ ਜਾਣੇ। ਬਸ ਆ ਕੇ ਇਸ਼ਨਾਨ ਕਰਨ ਦਾ ਹੀ ਕਈ ਵਾਰੀ ਟਾਈਮ ਹੁੰਦਾ। ਇਸ ਤਰ੍ਹਾਂ ਬਾਬਾ ਜੀਆਂ ਨੇ ਬੜੀਆਂ ਕਠਿਨ ਕਮਾਈ, ਬੜੀ ਕਠਿਨ ਕਮਾਈ ਤਪੱਸਿਆ ਕੀਤੀ ਹੈ। ਜਿਹੜਾ ਨਾਮ ਦਾ ਧਨ ਦਾ ਜਿਹੜਾ ਖਜ਼ਾਨਾ ਇਕੱਠਾ ਮਹਾਰਾਜਾ ਨੇ ਕੀਤਾ ਹੈ, ਇਹ ਬਹੁਤ ਮੁਸ਼ੱਕਤ ਦੇ ਨਾਲ ਕੀਤਾ ਹੈ, ਕਿਉਂਕਿ ਜਿੱਥੇ ਵੀ ਗਏ ਨੇ ਮਹਾਰਾਜ, ਸਭ ਥਾਵਾਂ ਖੁਸ਼ੀਆਂ ਹੀ ਖੁਸ਼ੀਆਂ ਪ੍ਰਾਪਤ ਕੀਤੀਆਂ ਨੇ, ਸਭ ਥਾਵਾਂ ਤੋਂ ਬਖਸ਼ਿਸ਼ਾਂ ਲਈਆਂ ਨੇ ਮਹਾਰਾਜ ਨੇ। ਬਖਸ਼ਿਸ਼ਾਂ ਵੀ ਉਦੋਂ ਮਿਲਦੀਆਂ ਨੇ ਜਦੋਂ ਸੇਵਕ ਆਪਦੇ ਗੁਰੂ ਉਸਤਾਦ ਨੂੰ ਸੇਵਾ ਤੇ ਸਿਮਰਨ ਦੇ ਨਾਲ ਖੁਸ਼ ਕਰਦਾ ਹੈ। ਇਹ ਸਾਧੂ ਮਹਾਤਮਾ ਆਪਦੇ ਸੇਵਕਾਂ ਨੂੰ ਖੁਸ਼ੀਆਂ ਬਖਸ਼ਦੇ ਨੇ। ਇਸ ਤਰ੍ਹਾਂ ਬਾਬਾ ਜੀ ਨੇ ਬਹੁਤ ਖੁਸ਼ੀਆਂ ਸੰਤ ਵਿਸਾਖਾ ਸਿੰਘ ਜੀਆਂ ਕੋਲੋਂ ਪ੍ਰਾਪਤ ਕੀਤੀਆਂ ਨੇ, ਕਿਉਂਕਿ ਬਾਬਾ ਜੀ ਜਦ ਤੋਂ ਇਹ ਬਾਹਰਲੇ ਪਾਠ ਕਰਨੇ ਪ੍ਰਾਰੰਭ ਕੀਤੇ ਨੇ, ਮਹਾਰਾਜਾ ਨੇ ਕਈ ਪਾਠ ਪਿੰਡ 'ਚ ਵੀ ਸਹਿਜ ਪਾਠ, ਆਲੇ ਦੁਆਲੇ ਪਿੰਡਾਂ 'ਚ ਵੀ ਪਾਠ, ਕਈ ਅਖੰਡ ਪਾਠ ਕਰੇ, ਕਈ ਅਖੰਡ ਪਾਠ ਤੇ ਕਿਤੇ ਸੰਪਟ ਪਾਠ ਕਰਨਾ। ਇਸ ਤਰ੍ਹਾਂ ਸੰਤ ਬਾਬਾ ਵਿਸਾਖਾ ਸਿੰਘ ਜੀ ਕਹਿੰਦੇ ਸਾਨੂੰ ਜਿਹੋ ਜਿਹਾ ਸੇਵਕ ਅਸੀਂ ਚਾਹੁੰਦੇ ਸੀ, ਸਾਨੂੰ ਉਹੋ ਜਿਹਾ ਜਥੇਦਾਰ ਮਿਲ ਗਿਆ। ਹੁਣ ਸਾਨੂੰ ਕੋਈ ਫਿਕਰ ਨਹੀਂ, ਆਪਦੇ ਆਨੰਦਾਂ 'ਚ ਰਹਿੰਦੇ ਹਾਂ। ਤਾਂ ਹੀ ਬਾਬਾ ਜੀਆਂ ਨੂੰ ਇੰਨਾ ਪਿਆਰ ਕਰਦੇ ਸੀ। ਇਸ ਤਰ੍ਹਾਂ ਬਾਬਾ ਜੀਆਂ ਨੇ ਸੰਗਤ ਕਰਕੇ ਆਪਦਾ ਜੀਵਨ ਬੜਾ ਉੱਚਾ ਕੀਤਾ ਹੈ ਅਤੇ ਉੱਚਾ ਜੀਵਨ ਕਰਕੇ ਸੰਗਤਾਂ ਦੇ ਵਿੱਚ ਵਿਚਰਨ ਲੱਗੇ ਨੇ। ਤਾਂ ਹੀ ਤਾਂ ਇਹਨਾਂ ਸੰਤ ਮਹਾਰਾਜਿਆਂ ਨੇ ਸੰਗਤਾਂ ਵਿੱਚ, ਦੁਨੀਆ ਵਿੱਚ ਇੰਨਾ ਮਾਣ ਪ੍ਰਾਪਤ ਹੁੰਦਾ ਸੀ। ਦੁਨੀਆ ਤਾਂ ਹੀ ਉਹਨਾਂ ਦੇ ਬਚਨਾਂ ਨੂੰ, ਉਹਨਾਂ ਦੇ ਦਰਸ਼ਨਾਂ ਨੂੰ ਹਰ ਸਮੇਂ ਲੋਚਦੀ ਰਹਿੰਦੀ ਸੀ। ਉਹ ਅੱਜ ਦੀ ਜਿਹੜੀ ਇਹ ਕਥਾ ਵਿਚਾਰ ਹੈ, ਇਹ ਸਮਾਪਤ ਹੈ। ਅਗਲੀ ਕੱਲ੍ਹ ਨੂੰ ਸਰਵਣ ਕਰ ਲੈਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।